ਉਹ ਮਹਾਨ ਠੱਗ ਹੈ। ਤੁਸੀਂ ਬਨਾਰਸੀ ਠੱਗ ਸੁਣੇ ਹੋਣ ਸਰ, ਵਿਪਨ ਸੂਦ ਕਾਕਾ ਤੇ ਸੁਰਿੰਦਰ ਨਈਅਰ ਤੇ ਇਹਦੇ ਨਾਲ ਦੇ ਜਿਨ੍ਹਾਂ ਨੇ ਮੈਨੂੰ ਲੁੱਟਿਆ, ਇਹ ਸਾਰੇ ਬਨਾਰਸੀ ਠੱਗ ਨੇ ਸਰ। ਦੇਖਣ ਨੂੰ, ਦਿਖਾਣ ਨੂੰ ਸਾਰੇ ਆਲ ਇਦਾਂ ਹੀ ਮੂੰਹ ਇਹਨਾਂ ਮਖੌਟੇ ਕੁਝ ਹੋਰ ਨੇ, ਨਾਲ ਹੀ ਕੁਝ ਹੋਰ ਹੋ ਜਾਂਦੇ ਨੇ। ਇਹ ਐਡੇ ਉਹ ਗਲਤ ਬੰਦੇ ਨੇ ਔਰ ਮੇਰੀਆਂ ਜਿੰਨੀਆਂ ਪ੍ਰਾਪਰਟੀਆਂ ਲੁੱਟ ਕੇ ਬਣਿਆ ਸਰ, ਔਨ ਰਿਕਾਰਡ ਹੈ। ਇਹਨੂੰ ਕੌਣ ਝੁਠਲਾ ਸਕਦਾ? ਜੇ ਉਹ ਡਿਬੇਟ ਕਰਨ, ਕੁਝ ਵੀ ਕਰਨ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਤੁਸੀਂ ਸਰ ਇੱਕ ਗੱਲ ਸੋਚੋ, ਇਹ ਬੰਦੇ ਜਿਹੜੇ ਬੰਦਿਆਂ ਨਾਲ ਫਸੇ, ਕਈ ਵਾਰ ਇਹਨੇ ਗਨ ਸ਼ਾਟ ਕਰਕੇ ਕੀਤਾ, ਪਰਚੇ ਦਰਜ ਹੋਏ ਨੇ, ਔਨ ਰਿਕਾਰਡ ਪ੍ਰੂਫ ਨੇ। ਇਹਨਾਂ ਦੇ ਇੱਕ ਅਫਸਰ ਉਹਨਾਂ ਦੀ ਬੜੀ ਹਮਾਇਤ ਕਰਦਾ ਸੀ, ਸਮੇਰ ਸਿੰਘ ਗੁੱਜਰ, ਆਈਏਐਸ ਅਫਸਰ ਹੈ ਸਮੇਰ ਸਿੰਘ ਗੁੱਜਰ, ਉਹਨਾਂ ਵੀ ਇਹਨਾਂ ਨਾਲ ਰਲ ਕੇ ਬੜੇ ਪੈਸੇ ਬਣਾਏ, ਪਰਚਾ ਦਰਜ ਹੋ ਗਿਆ ਤਿੰਨਾਂ ਤੇ, ਸਮੇਰ ਸਿੰਘ ਗੁੱਜਰ ਤੇ, ਵਿਪਨ ਸੂਦ ਕਾਕੇ ਤੇ ਤੇ ਸੁਰਿੰਦਰ ਨਈਅਰ ਤੇ।
ਕਿਸ ਮੈਟਰ ਦਾ?
ਸਰ ਆਹੀ ਜਿਹੜੇ ਪੈਸੇ ਲੈਣ ਦੇਣ ਦੇ ਚੱਕਰ 'ਚ। ਸਾਰੇ ਲੁਧਿਆਣੇ ਲੁੱਟਿਆ ਇਹਨਾਂ ਨੇ। ਜਿੱਥੇ ਜਾਂਦੇ ਸੀ ਬੋਰਡ ਲਾ ਦਿੰਦੇ ਸੀ, ਚੱਲ ਠੀਕ ਹੈ। ਮੇਰਾ 2200 ਗਜ ਦਾ ਪਲਾਟ ਦੇਣਾ ਇਹਨਾਂ ਨੇ, ਉਹਨੂੰ ਦਵਾਤਾ ਵਿਪਨ ਸੂਦ ਤੇ ਕਾਕੇ ਨੇ। ਮੇਰੇ ਕੋਲ ਸਰ, ਮੈਂ ਇਹਨਾਂ ਦੀ ਜਿਹੜੀ ਸਾਰੀ ਐਪਲੀਕੇਸ਼ਨ ਦਿੱਤੀ ਹੈ, ਉਹ ਤੇ ਅੱਜ ਤੱਕ ਇੱਕ ਵਾਰੀ ਵੀ ਇਨਵੈਸਟੀਗੇਸ਼ਨ ਨਹੀਂ ਹੋਈ। ਜੇ ਹੋ ਜਾਂਦੀ, ਇਹਨਾਂ ਨੂੰ ਇੰਨਾ ਮੌਕਾ ਨਹੀਂ ਸੀ ਮਿਲਣਾ। ਠੱਗ ਕਹਿੰਦੇ ਨਾ ਇਹਨਾਂ ਨੂੰ, ਸਪੈਲਿੰਗ ਨਹੀਂ ਸੀ ਆਣੇ ਵੀ ਠੱਗ ਹੀ ਹੁੰਦਾ।
ਤੇ ਚੈੱਕ ਵਾਲੇ ਮਾਮਲੇ 'ਚ ਤੁਹਾਨੂੰ ਕਿੱਥੇ, ਯੂਪੀ
ਹਾਂ, ਜਿਹੜੇ ਚੈੱਕ ਦਾ ਮਾਮਲਾ ਸਰ, ਇਹਨਾਂ ਨਾਲ ਚੈੱਕ ਨਾਲ ਕੋਈ ਮਤਲਬ ਨਹੀਂ ਹੈ। ਸਾਡਾ ਆਲਰੇਡੀ ਕੋਰਟ ਕੇਸ ਕਿਸੇ ਹੋਰ ਨਾਲ ਚੱਲਦਾ ਪਿਆ, ਉਹਦੇ ਚੈੱਕ ਮਿਸਯੂਜ਼ ਕਰਕੇ ਇਹ ਅਲੱਗ-ਅਲੱਗ ਜਗ੍ਹਾ ਲਾ ਕੇ ਸਾਨੂੰ ਖਰਾਬ ਕਰਦੇ ਆ, ਮੇਰੀ ਫੈਮਿਲੀ ਨੂੰ, ਮੇਰੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦੇ। ਸਰ, ਵਿਪਨ ਸੂਦ ਤੇ ਸੁਰਿੰਦਰ ਨਈਅਰ ਤੇ ਇਹਨਾਂ ਦੇ ਨਾਲ ਦੇ ਬੰਦੇ, ਇਹ ਤਾਂ ਅੱਗੇ ਨੂੰ ਬੰਦਿਆਂ ਨੂੰ ਮੈਨੇਜ ਕਰਕੇ ਅੱਗੇ ਅੱਗੇ ਕੋਈ ਸਾਡੇ ਹੋਰ ਵੀ ਕੰਪਲੇਂਟਾਂ ਪਾਈ ਜਾਂਦੇ ਨੇ। ਸਾਨੂੰ ਕੋਈ ਘਬਰਾਹਟ ਨਹੀਂ ਹੈ। ਅਸੀਂ ਚਲੋ ਸਹੀ ਹੈ ਤਾਂ ਸਹੀ ਹੈ। ਇਹ ਠੱਗ ਆਪ ਨੇ, ਸਾਡੇ ਕੋਲ ਔਨ ਰਿਕਾਰਡ ਹੈ ਠੱਗ। ਇਹ ਠੱਗ ਤਾਂ ਅਖਬਾਰਾਂ 'ਚ ਕੀ, ਚਲੋ ਔਨ ਰਿਕਾਰਡ ਬੋਲੂਗਾ ਰਿਕਾਰਡ ਤੇ ਉਹੀ ਬਣੂਗਾ ਨਾ। ਅਸੀਂ ਕਹਿੰਦੇ ਹਾਂ ਚੈਲੰਜ ਨਾ, ਅਸੀਂ ਤੁਹਾਨੂੰ ਵੀ ਰਿਕਾਰਡ ਦਿਖਾਇਆ। ਉਹਨਾਂ ਕਹਾ ਸਾਡੀ ਲਿਸਟ ਨੂੰ ਕੰਪਲੀਟ ਕਰਾ ਕੇ ਦਿਖਾਵੇ ਔਰ ਜਿਹੜੇ ਮਰਜ਼ੀ ਰੈਵਨਿਊ ਲਿਆਵੇ, ਉਹਨਾਂ ਕਾ ਲੈ ਵੀ ਕਰ। ਤੁਸੀਂ ਦੇਖੋ, ਜਿਹੜੇ ਚੀਜ਼ ਦਾ ਅਸੀਂ ਕੰਪਲੇਂਟ ਕੀਤੀ, ਜੈਨੂਇਨ ਕੀਤੀ ਹੈ, ਪਰ ਇਹਨਾਂ ਤੇ ਕਦੇ ਕੋਈ ਕਾਰਵਾਈ ਨਹੀਂ ਹੁੰਦੀ, ਦਾਖਲ ਦਫ਼ਤਰ ਕਰਾ ਦਿੰਦੇ ਨੇ। ਇਨਵੈਸਟੀਗੇਸ਼ਨ ਕਿਉਂ ਨਹੀਂ ਕਰਾਈ ਫਿਰ?
ਤੇ ਯੂਪੀ ਵਾਲਾ ਕੀ ਮਾਮਲਾ?
ਯੂਪੀ ਵਾਲਾ ਸਰ, ਕਿਸੇ ਬੰਦੇ ਨਾਲ ਸਾਡਾ ਆਪਸੀ ਲੈਣ ਦੇਣ ਸੀਗਾ, ਉਹਦੇ ਨਾਲ ਸਾਡਾ ਕੋਰਟ ਕੇਸ ਚੱਲਦਾ ਪਿਆ। ਜਿਹੜਾ ਕੋਰਟ ਕੇਸ ਚੱਲਦਾ ਵਿੱਚ ਉਹਦੇ ਸਾਡਾ ਸਾਰਾ ਕੁਝ ਲਿਖਿਆ ਹੋਇਆ, ਉਹਦੇ ਵਿੱਚ ਜਿਹੜਾ ਚੈੱਕ ਸੀ ਉਹ ਮਿਸਯੂਜ਼ ਹੋ ਕੇ ਯੂਪੀ ਕਿਸੇ ਕੋਲ ਲਵਾ ਕੇ ਸਾਡੇ ਤੇ ਪਰਚਾ ਦਰਜ ਕਰਾਤਾ। ਸਾਨੂੰ ਪਤਾ ਵੀ ਨਹੀਂ, ਸਾਡੇ ਤਾਂ ਕੋਰਟ ਕੇਸ ਚੱਲੀ ਜਾਂਦਾ। ਉਹਦੇ ਵਿੱਚ ਲਾ ਕੇ ਫਿਰ ਅਸੀਂ ਉੱਥੇ ਗਏ, ਉਹਨੂੰ ਦੱਸਿਆ ਵੀ ਭਾਈ ਸਾਡਾ ਤਾਂ ਕੋਰਟ ਕੇਸ ਚੱਲਦਾ, ਉਹਨਾਂ ਨੇ ਜਦ ਹੀ ਉਹ ਡਿਸਮਿਸ ਕਰਤਾ।
ਯੂਪੀ ਦੇ ਕਿਹੜੇ ਥਾਣੇ 'ਚ ਕਰਾਇਆ ਸੀ?
ਰਾਮਪੁਰ।
ਅੱਛਾ।
ਰਾਮਪੁਰ ਥਾਣੇ 'ਚ। ਫਿਰ ਅਸੀਂ ਸਰ ਡੀਜੀਪੀ ਸਾਹਿਬ ਕੋਲ ਗਏ।
ਤੇ ਜਾਂਚ ਦੌਰਾਨ ਇਹਨਾਂ ਨੂੰ ਵੀ ਬੁਲਾਇਆ ਉੱਥੇ?
ਨਹੀਂ ਜੀ ਨਹੀਂ।
ਤੁਹਾਨੂੰ ਇਕੱਲਿਆਂ ਨੂੰ?
ਉਹਦੇ ਵਿੱਚ ਟੀਟੂ ਪਾਇਲਟ ਸੀਗਾ।
ਅੱਛਾ।
ਹਾਂਜੀ, ਉਹ ਫਿਰ ਸਾਡਾ ਅਸੀਂ ਡੀਜੀਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ।
ਤੇ ਉੱਥੇ ਯੂਪੀ ਪੁਲਿਸ ਨੇ ਝਾੜਾਂ ਨਹੀਂ ਪਾਈਆਂ ਇਹਨਾਂ ਨੇ ਵੀ ਗਲਤ
ਮੈਂ ਦੱਸਦਾ ਸਰ, ਡੀਜੀਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਡੀਜੀਪੀ ਸਾਹਿਬ ਨੇ ਫਿਰ ਐਪਲੀਕੇਸ਼ਨ ਮਾਰਕ ਕੀਤੀ, ਉਹ ਤਾਂ ਖਾਰਜ ਹੋ ਗਈ ਕਿਉਂਕਿ ਸਾਰਾ ਫੇਕ ਸੀਗਾ। ਹੁਣ ਵੀ ਅਸੀਂ ਬੇਨਤੀ ਕਰਦੇ ਹਾਂ, ਇਹਦੇ ਵਿੱਚ ਟੀਟੂ ਹੈਗਾ, ਓਮ ਪ੍ਰਕਾਸ਼ ਟੀਟੂ ਪਾਇਲਟ।
ਤੇ ਜਲੰਧਰ ਵਾਲਾ ਮਾਮਲਾ ਕੀ ਸੀ ਪਰਚਾ?
ਜਲੰਧਰ ਵਾਲੇ ਪਿੱਛੇ ਵੀ ਓਮ ਪ੍ਰਕਾਸ਼ ਟੀਟੂ ਪਾਇਲਟ ਹੈ।
ਓਕੇ।
ਐਪਲੀਕੇਸ਼ਨ ਕਿਸੇ ਹੋਰਾਂ ਦਾ ਆਪਸ 'ਚ ਕੀ ਚੱਕਰ ਹੈ, ਸਾਨੂੰ ਕੀ ਪਤਾ। ਅਸੀਂ ਬੰਦਿਆਂ ਨੂੰ ਜਾਣਦੇ ਵੀ ਨਹੀਂ, ਦੇਖਿਆ ਤੱਕ ਨਹੀਂ, ਨਾ ਸਾਡਾ ਕੋਈ ਲਿੰਕ ਨੇੜੇ ਤੇੜੇ ਦਾ ਵੀ ਨਹੀਂ। ਐਵੇਂ ਬਣਾ ਕੇ ਉੱਥੇ ਕਰਤਾ ਤੇ ਉਹਦੇ ਵਿੱਚ ਸਾਡੇ ਫੈਮਿਲੀ ਦਾ ਵੀ ਨਾਮ ਦੇਤਾ, ਉਹ 'ਚ ਕੁਝ ਨਹੀਂ ਹੈਗਾ।
ਤੇ ਆਈਏਐਸ ਅਫਸਰ ਗੁਰਜਰ ਦਾ ਕੀ ਮਾਮਲਾ?
ਜਿਹੜਾ ਸਰ ਆਈਏਐਸ ਸੁਮੇਰ ਸਿੰਘ ਗੁੱਜਰ ਸਾਹਿਬ ਸੀਗੇ, ਉਹਨਾਂ ਦਾ ਇਹਨਾਂ ਦਾ ਫੈਮਿਲੀ ਲਿੰਕ ਸੀਗਾ।
ਸੁਮੇਰ ਸਿੰਘ ਗੁੱਜਰ।
ਇਹ ਉਹਨਾਂ ਨਾਲ ਇਕੱਠੇ ਠੱਗੀਆਂ ਠੁੱਗੀਆਂ ਮਾਰਦੇ, ਤਿੰਨਾਂ ਤੇ ਇਕੱਠਾ ਪਰਚਾ ਦਰਜ ਹੋਇਆ।
ਕਾਹਦਾ ਪ੍ਰਾਪਰਟੀ ਦਾ ਬੰਦਾ?
ਸਰ, ਜੋ ਵੀ ਸੀਗਾ ਉਹ ਤੁਹਾਨੂੰ ਉਹਦੇ ਪਰਚੇ ਤੋਂ ਪਤਾ ਲੱਗ ਸਕਦਾ। ਉਹਨਾਂ ਨੂੰ ਬਹਾਲ ਕਰਨ ਵਾਸਤੇ ਅਸੀਂ ਖੁਦ, ਇਹ ਕਾਕਾ ਤੇ ਸੁਰਿੰਦਰ ਨਈਅਰ ਤੇ ਮੈਂ, ਅਸੀਂ ਤਿੰਨੋਂ ਕਾਫੀ ਨੱਠ ਭੱਜ ਕਰਕੇ ਇਹਨਾਂ ਨੇ ਕੋਈ ਬੰਦਾ ਮੈਨੇਜ ਕੀਤਾ। ਉਹਨਾਂ ਨੂੰ ਜਿਹੜੇ ਜਿਹੜੇ ਬੰਦੇ ਨੂੰ ਰਿਸ਼ਵਤ ਦਿੱਤੀਆਂ, ਉਹ ਮੇਰੇ ਸਾਹਮਣੇ ਗਈਆਂ ਨੇ। ਮੈਂ ਆਣ ਤੇ ਉਹ ਸਾਰੀਆਂ ਬੰਦਾ ਪ੍ਰੂਫ ਕਰ ਸਕਦਾ ਵੀ ਕਿਹੜੇ ਬੰਦੇ, ਪਰ ਰਿਸ਼ਵਤ ਤੁਹਾਨੂੰ ਪਤਾ ਮੈਂ ਇਹ ਪ੍ਰੂਫ ਨਹੀਂ ਕਰ ਸਕਦਾ ਵੀ ਉਹਨੇ ਲਿੱਤੀ, ਕਿਉਂਕਿ ਉਹ ਤਾਂ ਮੁੱਕਰ ਜਾਏਗਾ।
IAS ਅਫਸਰ ਨੂੰ ਬਹਾਲ ਕਰਾਉਣ, ਬਹਾਲ ਕਰੋ। ਨਹੀਂ,